ਵੀ ਮੇਰੀ ਖੁਸ਼ ਨਸੀਬੀ ਆ ਕਿ ਮੇਰੇ ਹਲਕੇ ਦੇ ਵਿੱਚ ਤਿੰਨ ਤਿੰਨ ਮਾਰਕੀਟ ਕਮੇਟੀਆਂ ਆ ਰਹੀਆਂ ਜਿਨ੍ਹਾਂ ਦੀ ਅੱਜ ਤਜਪੁਸ਼ੀ ਹੋਈ ਆ ਤੇ ਕੋਦਰ ਕਰਨਲ ਰਮ ਬਾਲੂ ਜੀ ਨੂੰ ਚੇਅਰਮੈਨ ਬਣਾਇਆ ਗਿਆ ਨੂਰ ਮੈਲ ਲਖਵੀਰ ਸਿੰਘ ਉੱਪਰ ਨੂੰ ਚੇਅਰਮੈਨ ਬਣਾਇਆ ਗਿਆ ਬਿਲਕੇ ਦੇ ਵਿੱਚ ਗਰਮੀਤ ਕੌਰ ਜੀ ਨੂੰ ਚੇਅਰਪਰਸਨ ਬਣਾਇਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ ਦੇਖੋ ਮੇਰਾ ਤਿੰਨੇ ਜਿਹੜੇ ਚੇਅਰਮੈਨ ਬਣੇ ਆ ਤਿੰਨਾ ਦੇ ਪਿੱਛੇ ਮੇਰਾ ਹੱਥ ਹੈਗਾ ਇਦਾਂ ਦੀ ਕੋਈ ਗੱਲ ਨਹੀਂ ਕਿਉਂਕਿ ਪਾਰਟੀ ਦੇ ਵਲੰਟੀਅਰ ਆ ਤੇ ਮੈਂ ਦੁਆਬਾ ਦੀ ਜ਼ਿੰਮੇਵਾਰੀ ਆ ਮੇਰੇ ਕੋਲ ਪਾਰਟੀ ਨੇ ਦਿੱਤੀਓ ਤੇ ਉਹਦੇ ਨਾਲ ਨਾਲ ਮੇਰੇ ਕੋਲ ਹਲਕਾ ਨਕੁੱਦਰ ਵੀ ਆਉਂਦਾ ਹੈਗਾ ਦੁਆਬਾ ਦੇ ਵਿੱਚ ਤੇ ਸੰਗਠਨ ਦੇਖਦੀ ਹੋਈ ਕਰਕੇ ਕਿ ਆ ਜਿੱਦਾਂ ਮੈਡਮ ਨੇ ਦੱਸਿਆ ਇੰਦਰਜੀਤ ਮਾਨ ਜੀ ਨੇ ਕਿ ਇਥੋਂ ਜਦੋਂ ਨਾਮ ਭੇਜੇ ਗਏ ਤਿੰਨ ਤਿੰਨ ਤੇ ਉਹਦੇ ਵਿੱਚ ਥੋੜੀ ਪਾਰਟੀ ਵੱਲੋਂ ਹੋ ਗਈ ਕਿ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੋ ਚੇਅਰਮੈਨ ਲਾ ਦਿੱਤੇ ਗਏ ਮਿਸ ਅੰਡਰਸਟੈਂਡਿੰਗ ਹੋਈ ਮਿਸ ਅੰਡਰਸਟੈਂਡਿੰਗ ਹੋਈ ਇਦਾਂ ਦੀ ਕੋਈ ਗੱਲ ਨਹੀਂ ਕਿ ਲਖਵੀਰ ਸਿੰਘ ਦੇ ਪਿੱਛੇ ਮੇਰਾ ਕੋਈ ਜ਼ਿਆਦਾ ਹੱਥ ਆ ਤਿੰਨੇ ਹੀ ਮੇਰੇ ਲਈ ਤਾਂ ਇੱਕ ਹੋ ਜਾਇਆ ਆ ਅੱਜ ਹਲਕਾ ਨਕੂਦਰ ਤੋਂ ਐਨ ਮਾਰਕੀਟ ਕਮੇਟੀ ਨਾਲ ਚੇਅਰਮੈਨਾਂ ਨੂੰ ਭਾਡੇ ਜਿਆਦਾ ਸਮਝਿਆ ਦੇ ਬਾਰੇ ਅ ਬਿਲਕੁਲ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਮੇਰੀ ਖੁਸ਼ ਨਸੀਬੀ ਆ ਕਿ ਮੇਰੇ ਹਲਕੇ ਦੇ ਵਿੱਚ ਤਿੰਨ ਤਿੰਨ ਮਾਰਕੀਟ ਕਮੇਟੀਆਂ ਆ ਰਹੀਆਂ ਜਿਨ੍ਹਾਂ ਦੀ ਅੱਜ ਤਜਪੁਸ਼ੀ ਹੋਈ ਆ ਤੇ ਕੋਦਰ ਕਰਨਲ ਰਮ ਬਾਲੂ ਜੀ ਨੂੰ ਚੇਅਰਮੈਨ ਬਣਾਇਆ ਗਿਆ ਨੂਰ ਮੈਲ ਲਖਵੀਰ ਸਿੰਘ ਉੱਪਰ ਨੂੰ ਚੇਅਰਮੈਨ ਬਣਾਇਆ ਗਿਆ ਬਿਲਕੇ ਦੇ ਵਿੱਚ ਗਰਮੀਤ ਕੌਰ ਜੀ ਨੂੰ ਚੇਅਰਪਰਸਨ ਬਣਾਇਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ ਜਿਵੇਂ ਤੁਹਾਡੀ ਨਿਆਗੀ ਨੂੰ ਸਦਕਾ ਗਿਆ ਲੈ ਕੇ ਨੂੰ ਇਹ ਅਜੇ ਉਹਦੇ ਬਹੁਤ ਆ ਬਿਲਕੁਲ ਨਾ ਕਰਦੇ ਇਹ ਦੇਲੇ ਪਲਾਟੀ ਨੇ ਜੇ ਮੈਂ ਗਾਵੀ ਰਾਸੀ ਨਾ ਕਿਤੇ ਨਰਾਸ਼ਾ ਕੋਈ ਨਹੀਂ ਨਾ ਦੇ ਕਰ ਕੁਦਰਤੀ ਤੌਰ ਤੇ ਕਈ ਵਾਰੀ ਸਾਡੇ ਮਨ ਚ ਹੁੰਦੀ ਆ ਜਿਵੇਂ ਸਾਡੇ ਸਾਨੂੰ ਹੁੰਦਾ ਕਿ ਸ਼ਾਇਦ ਸਾਨੂੰ ਮਿਲ ਜੂਗਾ ਤਾਂ ਇਹਦੇ ਵਿੱਚ ਕੋਈ ਦੋ ਗੱਲਾਂ ਨਹੀਂ ਹੈਗੀਆਂ ਵਰਕਰਸ ਨੂੰ ਹਰ ਇੱਕ ਨੂੰ ਆਸ ਹੁੰਦੀ ਆ ਔਰ ਆਸ ਹੁਣੀ ਵੀ ਚਾਹੀਦੀ ਹੈ ਪਾਰਟੀ ਜੇ ਅਸੀਂ ਪਾਰਟੀ ਚ ਕੰਮ ਕਰਦੇ ਆ ਤਾਂ ਸਾਡੀ ਤਵਕਉ ਵੀ ਹੋਣੀ ਚਾਹੀਦੀ ਕਿ ਸਾਨੂੰ ਆਸ ਵੀ ਹੋਣੀ ਚਾਹੀਦੀ ਕਿ ਸਾਨੂੰ ਕੋਈ ਅਹੁਦਾ ਮਿਲੇ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਹੋਣੀਆਂ ਵੀ ਚਾਹੀਦੀਆਂ ਔਰ ਨਿਰਾਸ਼ਾ ਜੇ ਨਹੀਂ ਹੋਊਗੀ ਤਾਂ ਐਟ ਲੀਸਟ ਥੋੜਾ ਬਹੁਤਾ ਤਾਂ ਹੁੰਦਾ ਨਾ ਕਿ ਵੀ ਸ਼ਾਇਦ ਇਹ ਮੈਨੂੰ ਮਿਲ ਜਾਂਦਾ ਇਸ ਕਰਕੇ ਮੈਂ ਇਹ ਕਹਾ ਕਿ ਵੀ ਜਿਹੜੇ ਸੱਡੇ ਵਰਕਰ ਨੇ ਪੁਰਾਣੇ ਵਰਕਰ ਨੇ ਜਿਹੜੇ ਪਹਿਲਾਂ ਤੋਂ ਮਿਹਨਤ ਕਰਦੇ ਆ ਰਹੇ ਆ ਉਹਨਾਂ ਨੂੰ ਵੀ ਉਹਨਾਂ ਦਾ ਵੰਡਾ ਮਾਨ ਸਨਮਾਨ ਜਿਹੜਾ ਉਹ ਜ਼ਰੂਰ ਦਿੱਤਾ ਚਾਹੀਦਾ ਹੈ ਜਿਆਦਾ ਜੀ ਤੁਹਾਨੂੰ ਸਵਾਲ ਆ ਕਿ ਜੇ ਮੈਂ ਲਖਬੀ ਸੱਜੀ ਨੇ ਜਾਂ ਦੂਰਬਾਲ ਤੇ ਚੇਅਰਮੈਨ ਬਣੇ ਉਨਾਵੇ ਲੱਗਦਾ ਪਿੱਛੇ ਤੁਹਾਡਾ ਹੱਥ ਆ ਕਿ ਬਲਾਕ ਨੂੰ ਮੈਂ ਜੂ ਚੇਅਰਮੈਨ ਲਾ ਰਹੀਆਂ ਇਹਦੇ ਬਾਰੇ ਕੀ ਕਹਿਣਾ ਹੈ ਦੇਖੋ ਮੇਰਾ ਤਿੰਨੇ ਜਿਹੜੇ ਚੇਅਰਮੈਨ ਬਣੇ ਆ ਤਿੰਨਾਂ ਦੇ ਪਿੱਛੇ ਮੇਰਾ ਹੱਥ ਹੈਗਾ ਇਦਾਂ ਦੀ ਕੋਈ ਗੱਲ ਨਹੀਂ ਕਿਉਂਕਿ ਪਾਰਟੀ ਦੇ ਵਲੰਟੀਅਰ ਆ ਤੇ ਮੈਂ ਦੁਆਬਾ ਦੀ ਜ਼ਿੰਮੇਵਾਰੀ ਆ ਮੇਰੇ ਕੋਲ ਪਾਰਟੀ ਨੇ ਦਿੱਤੀ ਹੋ ਤੇ ਉਹਦੇ ਨਾਲ ਨਾਲ ਮੇਰੇ ਕੋਲ ਹਲਕਾ ਨਕੁੱਦਰ ਵੀ ਆਉਂਦਾ ਹੈਗਾ ਦੁਆਬਾ ਦੇ ਵਿੱਚ ਤੇ ਸੰਗਠਨ ਦੇਖਦੀ ਹੋਈ ਕਰਕੇ ਕਿ ਹਾਂ ਜਿੱਦਾਂ ਮੈਡਮ ਨੇ ਦੱਸਿਆ ਇੰਦਰਜੀਤ ਮਾਨ ਜੀ ਨੇ ਕਿ ਇਥੋਂ ਜਦੋਂ ਨਾਮ ਭੇਜੇ ਗਏ ਤਿੰਨ-ਤਿੰਨ ਤੇ ਉਹਦੇ ਵਿੱਚ ਥੋੜੀ ਪਾਰਟੀ ਵੱਲੋਂ ਹੋ ਗਈ ਕਿ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੋ ਚੇਅਰਮੈਨ ਲਾ ਦਿੱਤੇ ਗਏ ਮਿਸ ਅੰਡਰਸਟੈਂਡਿੰਗ ਹੋਈ ਮਿਸ ਅੰਡਰਸਟੈਂਡਿੰਗ ਹੋਈ ਇਦਾਂ ਦੀ ਕੋਈ ਗੱਲ ਨਹੀਂ ਕਿ ਲਖਵੀਰ ਸਿੰਘ ਦੇ ਪਿੱਛੇ ਮੇਰਾ ਕੋਈ ਜ਼ਿਆਦਾ ਹੱਥ ਆ ਤਿੰਨੇ ਹੀ ਮੇਰੇ ਲਈ ਤਾਂ ਇੱਕੋ ਜਿਹਾ ਹੈ ਕਿਉਂਕਿ ਪਾਰਟੀ ਦੇ ਵਰਕਰਾਂ ਤਿੰਨੇ ਪਾਰਟੀ ਲਈ ਕੰਮ ਕਰਦੇ ਆ ਇਦਾਂ ਦੀ ਕੋਈ ਗੱਲ ਨਹੀਂ ਹੈ ਉਧਰ ਵਾਲੇ ਜਿਹੜੇ ਵਲੰਟੀਅਰ ਆ ਉਹਨਾਂ ਨੂੰ ਤੁਸੀਂ ਕਿਵੇਂ ਸੈਟੀਸਫਾਈ ਕਰਾਂਗੇ ਕਰਾਂਗੇ ਉਹ ਵੀ ਸਾਡੇ ਪਾਰਟੀ ਦੇ ਵਰਕਰ ਆ ਪਾਰਟੀ ਦੇ ਪਰਿਵਾਰ ਦੇ ਵਿੱਚ ਕੋਈ ਮਾੜਾ ਮੋਟਾ ਗੁੱਸੇ ਨਾਰਾਜ਼ਗੀ ਹੋ ਜਾਂਦੀ ਹੈ ਤਾਂ ਸਾਡਾ ਪਰਿਵਾਰ ਆ ਅਸੀਂ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਉਹਨਾਂ ਨੂੰ ਫਿਰ ਕੋਈ ਇਦਾਂ ਦੀ ਗੱਲ ਤਾਂ ਪੈਸੇ ਆ ਨਹੀਂ ਜੇ ਲੱਗਦੀ ਹੈ ਕਿਤੇ ਥੋੜੀ ਬਹੁਤੀ ਤੇ ਕੋਈ ਗੱਲ ਨਹੀਂ ਅਸੀਂ ਉਹਨਾਂ ਨੂੰ ਮਨਾਵਾਂਗੇ ਸਾਡੇ ਜਿਵੇਂ ਭਰੋਸਾ ਦਿੱਤਾ ਉਹ ਤੋਂ ਲੱਗਦਾ ਵੀ ਹੈ ਕਿ ਨਹੀਂ ਮੈਂ ਤਾਂ ਇਸ ਕਰਕੇ ਦਿੱਤਾ ਭਰੋਸਾ ਕਿ ਕਿਸੇ ਨੂੰ ਇਦਾਂ ਲੱਗੇ ਨਾ ਕਿ ਕੋਈ ਵੀ ਪਾਰਟੀ ਦੇ ਵਿੱਚ ਬਹੁਤ ਸਰਕਾਰਾਂ ਦੇ ਵਿੱਚ ਬੜੇ ਆਉਦੇ ਨੇ ਹੋਰ ਹੋਰ ਬੜੀਆਂ ਜ਼ਿੰਮੇਵਾਰੀਆਂ ਨੇ ਤੇ ਜਿੱਦਾਂ ਮੈਡਮ ਇੰਦਰਜੀਤ ਕੌਰ ਮਾਨ ਜੀ ਇਹਨਾਂ ਨੂੰ ਬੜੀ ਚਿੰਤਾ ਰਹਿੰਦੀ ਆ ਵਲੰਟੀਅਰਾਂ ਦੀ ਕਿਉਂਕਿ ਵਲੰਟੀਅਰਾਂ ਦੀ ਕਦਰ ਵੀ ਕੋਈ ਕੋਈ ਪਾ ਸਕਦਾ ਨਾ ਤੇ ਇਹਨਾਂ ਦਾ ਬੜਾ ਮੈਂ ਦੇਖਦੀ ਹੁੰਨੀ ਇਹਨਾਂ ਦੀ ਬੜੀ ਅੱਛੀ ਸੋਚ ਆ ਕਿ ਬਿਲਕੁਲ ਵਲੰਟੀਅਰਾਂ ਦੀ ਕਦਰ ਕਰਨੀ ਚਾਹੀਦੀ ਆ ਕਿਉਂਕਿ ਵਲੰਟੀਅਰਰ ਦੇ ਨਾਲ ਹੀ ਪਾਰਟੀ ਹੁੰਦੀ ਆ ਤੇ ਵਲੰਟੀਅਰ ਦੇ ਨਾਲ ਹੀ ਐਮਐਲਏ ਹੁੰਦਾ ਇਸ ਕਰਕੇ ਜਿਹੜੇ ਵੀ ਰਹਿ ਗਏ ਆ ਬਚ ਗਏ ਆ ਉਹਨਾਂ ਨੂੰ ਐਡਜਸਟਮੈਂਟ ਕਰਾਂਗੇ ਉਹਨਾਂ ਦੀ ਸਰਕਾਰ ਦੇ ਵਿੱਚ ਪਈ ਜਾਂਦੇ ਮੈਡਮ ਸਿਆਸੀ ਪਾਰਟੀਆਂ ਪਹਿਲਾਂ ਦੋ ਰਾਜ ਕਰਦੀਆਂ ਤੇਰਾ ਇਹਨਾਂ ਉਹਦਿਆਂ ਤੇ ਥਨਾਟਾਂ ਨੂੰ ਵੱਡੇ ਵੱਡੇ ਪਾਰੀਆਂ ਨੂੰ ਜਾਂ ਵੱਡੇ ਵੱਡੇ ਜਿਹੜੇ ਅਮੀਰ ਲੋਕਾਂ ਨੂੰ ਇਹ ਵੀ ਖਬਰਾਂ ਉੱਡਦੀਆਂ ਸੀ ਕਿ ਪੈਸੇ ਲੈ ਲੈ ਕੇ ਵੀ ਇਹ ਉਹਦੇ ਦਿੱਤੇ ਜਾਂਦੇ ਸੀ ਤੁਹਾਡੀਆਂ ਤਿੰਨਾਂ ਕਮੇਟੀਆਂ ਦੇ ਵਿੱਚ ਇੱਕ ਸੁਧਾਰ ਨਾ ਆਉਂ ਨਾ ਪਾਰਵਾਰਨ ਦੇ ਤੇ ਗਿਆ ਉਹਦੇ ਨਹੀਂ ਇਹਦੇ ਬਾਰੇ ਕੀ ਕਹਿੰਦੇ ਦੇਖੋ ਇੱਕੋ ਹੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਕਿ ਵਲੰਟੀਅਰਾਂ ਦਾ ਸੋਚ ਰਹੀ ਆ ਜਿਹੜੇ ਕਿ ਵਲੰਟੀਅਰਾਂ ਦੇ ਨਾਲ ਜਿਹੜੇ ਉਹਨਾਂ ਦੇ ਕੰਮ ਦੀ ਕਦਰ ਕਰਦੇ ਆ ਜੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਇੱਕ ਬਹੁਤ ਅੱਛੀ ਸੋਚ ਆ ਕਿ ਜਿਹੜਾ ਉਹਨਾਂ ਨੇ ਜਿੰਨੀਆਂ ਵੀ ਮਾਰਕੀਟ ਕਮੇਟੀਆਂ ਦਿੱਤੀਆਂ ਜਿੰਨੀਆਂ ਵੀ ਸਟੇਟ ਦੀਆਂ ਚੇਅਰਮੈਨੀਆਂ ਕੋਈ ਕਾਰਪੋਰੇਸ਼ਨ ਦੀਆਂ ਦਿੱਤੀਆਂ ਤੁਸੀਂ ਮੇਰੀ ਗੱਲ ਲਾ ਲਓ ਮੈਂ ਵੀ ਇੱਕ ਪਾਰਟੀ ਦੀ ਵਲੰਟੀਅਰ ਹਾਂ ਕਦੀ 1 ਰੁਪਈਆ ਨਹੀਂ ਕਦੀ ਪਾਰਟੀ ਨੂੰ ਦਿੱਤਾ ਜਰ ਜਿੰਨੇ ਵੀ ਚੇਅਰਮੈਨ ਪੰਜਾਬ ਦੇ ਵਿੱਚ ਬਣਾਏ ਆ ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਕਦੀ ਪਾਰਟੀ ਨੂੰ ਕਿਤੇ ਰੁਪਈਆ ਵੀ ਦਿੱਤਾ ਹੋਵੇ ਕਿਉਂਕਿ ਪਾਰਟੀ ਵਰਕਰਾਂ ਦੀ ਕਦਰ ਕਰਦੇ ਹੋਏ ਇਹਨਾਂ ਨੂੰ ਜਿਹੜੀਆਂ ਇਹ ਚੇਅਰਮੈਨੀਆਂ ਦਿੱਤੀਆਂ ਇਹਨਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾਇਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਆਮ ਧੀਆਂ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਉਹ ਇਹਨਾਂ ਕੁਰਸੀਆਂ ਤੇ ਨਹੀਂ ਬੈਠ ਸਕਦੇ ਕਿਉਂਕਿ ਇਹਨਾਂ ਨੇ ਤਾਂ ਬਾਰੀਆਂ ਬਲੀਆਂ ਸੀ ਇਤਨਾ ਢਾਣੇ ਤੇ ਜਿਹੜੇ ਪੈਸੇ ਦੇ ਕੇ ਲੈ ਆਉਂਦੇ ਸੀ ਪਰ ਆਮ ਆਦਮੀ ਪਾਰਟੀ ਦੇ ਵਿੱਚ ਵਲੰਟੀਅਰ ਦੀ ਬਹੁਤ ਕਦਰ ਆ ਇਸ ਕਰਕੇ ਇਹ ਜਿਹੜੀਆਂ ਚੇਅਰਮੈਨੀਆਂ ਆ ਇਹ ਵਲੰਟੀਅਰਾਂ ਨੂੰ ਦਿੱਤੀਆਂ ਗਈਆਂ ਕਿਉਂਕਿ ਜਿਹੜਾ ਪਾਰਟੀ ਦਾ ਰੇੜ ਦੀ ਹੱਡੀ ਹੁੰਦੇ ਆ ਵਲੰਟੀਅਰ ਤੇ ਉਹਨਾਂ ਨੂੰ ਇਹ ਜਿਹੜੀਆਂ ਚੇਅਰਮੈਨੀਆਂ ਦੇ ਕੇ ਨਵਾਜਿਆ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਇਆ ਇਹ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਵਰਕਰਾਂ ਨੂੰ ਜਿਹੜੀਆਂ ਇਹ ਕੁਰਸੀਆਂ ਦੇ ਕੇ ਨਵਾਜੀਆ ਗਿਆ ਮੈਂ ਤੁਹਾਨੂੰ ਗੱਲ ਦੱਸਦੀ ਆ ਕਿ ਸਾਡੇ ਪੁਲੱਤ ਤੋਂ ਇੱਕ ਚੇਅਰਮੈਨ ਜਿਹੜੇ ਬਣਾਏ ਗਿਆ ਆ ਉਹ ਇੱਕ ਰੇੜੀ ਲਾਉਂਦੇ ਸਬਜ਼ੀ ਦੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੋਕ ਆ ਕੇ ਵਧਾਈ ਦੇਣ ਲੱਗੇ ਕਿ ਤੁਸੀਂ ਰੇੜੀ ਲਾਈ ਆ ਮੁਬਾਰਕਾ ਚੇਅਰਮੈਨ ਬਣ ਗਏ ਤੁਸੀਂ ਦੇਖੋ ਇਦਾਂ ਦੇ ਪਾਰਟੀ ਵਲੰਟੀਅਰਾਂ ਨੂੰ ਕੱਢ ਕੇ ਲਿਆ ਕੇ ਚੇਅਰਮੈਨ ਲਾਤਾ ਚਾਕੋਟ ਤੋਂ ਜਿਹੜੇ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰਦੇ ਸੀ ਉਸੇ ਮੰਡੀ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਨਹੀਂ ਦੇ ਕੇ ਨਵਾਜਿਆ ਇਹ ਆਮ ਆਦਮੀ ਪਾਰਟੀ ਕਰ ਸਕਦੀ ਹੈ ਕਿਉਂਕਿ ਸੋਚ ਹੋਣੀ ਚਾਹੀਦੀ ਆ ਸੋਚ ਬਹੁਤ ਵਧੀਆ ਆ ਇਸ ਸੋਚ ਦੇ ਨਾਲ ਪੰਜਾਬ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਖਟਕੜਕਲਾਂ ਦੀ ਧਰਤੀ ਤੋਂ ਤੇ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ ਜਦੋਂ ਆਮ ਲੋਕਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾਵਾਂਗੇ ਕਰਪਸ਼ਨ ਖਤਮ ਹੋ ਜਾਏਗੀ ਸਾਰਾ ਕੁਝ ਪੰਜਾਬ ਜਿਹੜਾ ਉਹ ਬਹੁਤ ਵਧੀਆ ਲੀਹਾਂ ਤੇ ਚੱਲੇਗਾ ਮੈਡਮ ਜੀ ਮੈਂ ਤੁਹਾਡੇ ਕੋ ਦੋ ਹਾਂ ਤੇ ਆ ਤਿੰਨ ਇੱਕ ਵਾਰੀ ਕਿ ਤਿੰਨ ਨਹੀਂ ਮੈਂ ਤੁਹਾਨੂੰ ਮੈਂ ਤੁਹਾਨੂੰ ਆਪਣਾ ਦੱਸ ਦਿੰਦੀ ਆ ਮੈਨੂੰ ਪਾਰਟੀ ਨੇ ਜਿੰਨਾ ਮਾਨ ਦਿੱਤਾ ਮੈਂ ਧੰਨਵਾਦ ਕਰਦੀ ਆ ਸੁਪਰੀਮ ਮਾਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਰਾਜ ਸਭਾ ਦੇ ਮਾਨਵਰ ਸੰਦੀਪ ਪਾਟਕ ਜੀ ਦਾ ਜਿਨ੍ਹਾਂ ਨੇ ਮੈਨੂੰ ਇੰਨੇ ਅਹੁਦੇ ਦੇ ਦਿੱਤੇ ਕਿ ਮੈਨੂੰ ਤਾਂ ਆਪ ਨਹੀਂ ਪਤਾ ਚਿੱਤ ਭੁੱਲ ਜਾਂਦਾ ਚੇਤਾ ਭੁੱਲ ਜਾਂਦਾ ਮੈਨੂੰ ਉਹਨੂੰ ਕਹਿੰਦੇ ਕਿੰਨੇ ਮੈਂ ਕਿਹਾ ਮੇਰੇ ਕੋਲ ਤਾਂ ਸਪੋਕਸ ਪਰਸਨ ਲਾਇਆ ਮੈਨੂੰ ਸਟੇਟ ਦੀ ਮੈਨੂੰ ਸੈਕਟਰੀ ਲਾਇਆ ਜਿਹਦੇ ਵਿੱਚ ਮੈਨੂੰ ਦੁਆਬਾ ਦੀ ਇਨਚਾਰਜ ਲਗਾਇਆ ਗਿਆ ਫਿਰ ਮੈਨੂੰ ਹਲਕਾ ਕੈਂਟ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਫਿਰ ਉਸ ਤੋਂ ਬਾਅਦ ਹੁਣ ਮੈਨੂੰ ਇੰਪਰੂਵਮੈਂਟ ਟਰੱਸਟ ਦੀ ਚੇਅਰਪਰਸਨ ਲਗਾਇਆ ਦੇਖੋ ਦੀਆਂ ਪਾਰਟੀਆਂ ਨੂੰ ਕੀ ਬਣ ਗਿਆ ਤੁਹਾਡਾ ਪਾਰਟੀ ਦਾ ਹਾਂਜੀ ਅਰੇ ਰਵੈਤੀ ਪਾਰਟੀਆਂ ਦਾ ਤੁਹਾਡਾ ਵੱਖਰਾ ਕੀ ਬਣਾ ਆਇਆ ਨਹੀਂ ਆਇਆ ਇਹ ਨਹੀਂ ਰਵੈਤੀ ਪਾਰਟੀਆਂ ਦੇ ਵਿੱਚ ਤਾਂ ਪੈਸੇ ਦੇ ਕੇ ਲੱਗਦੇ ਆ ਇੱਥੇ ਮਿਹਨਤ ਦੇਖ ਕੇ ਲਾਉਂਦੇ ਆ ਦੇਖੋ ਜੀ ਗੱਲ ਤਾਂ ਉਹਦਾ ਪੈਸੇ ਪਹਿਲਾਂ ਉਹਦੀ ਪਹਿਲਾਂ ਪਾਰਟੀ ਦਾ ਸੀਗਾ ਵੀ ਇੱਕ ਵਿਅਕਤੀ ਹੈ ਉਹਦਾ ਨਹੀਂ ਉਹ ਸੰਗਠਨ ਦੇ ਵਿੱਚ ਆ ਉਹ ਸੰਗਠਨ ਦੇ ਇਹ ਇਹ ਹਲਕਾ ਇੰਚਾਰਜ ਤੇ ਆਇਆ ਜਿਹੜਾ ਦੂਸਰਾ ਮੇਰਾ ਇਹ ਸਰਕਾਰ ਵਿੱਚ ਉਹ ਮੇਰਾ ਸੰਗਠਨ ਹੈ ਕਿ ਜਿਹੜਾ ਮੈਂ ਪੂਰਾ ਦੁਆਬਾ ਦੇਖਦੀ ਹਾਂ ਉਹ ਤਾਂ ਸੰਗਠਨਾਂ ਪਾਰਟੀ ਦਾ ਪਾਰਟੀ ਦੇ ਸੰਗਠਨ ਦੇ ਵਿੱਚ ਜ਼ਿੰਮੇਵਾਰੀ ਆ ਇਹ ਇਦਾਂ ਨਹੀਂ ਹੈ ਕੋਈ ਕੋਈ ਇਕੱਠੇ ਮੈਨੂੰ ਆਦੇ ਦੇਤੇ ਵੀ ਮੈਨੂੰ ਕੋਈ ਬਾਤ ਮੈਂ ਵੱਡੀ ਸ਼ਾਇਆ ਮੈਂ ਇਸ ਵੇਲੇ ਤਿਆਰਾ ਦੀ ਜਿਹੜਾ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਆ ਜੀ ਇੱਕ ਪ੍ਰਿੰਸੀਪਲ ਪੰਜ ਪੰਜ ਸਕੂਲ ਜਿਹੜੇ ਸੰਭਾਲਿਆ ਤੇ ਜੀ ਨੂੰ ਪਹੁੰਚਾ। ਦੇਖੋ ਜਿਹੜੀ ਆ ਸਿੱਖਿਆ ਕ੍ਰਾਂਤੀਬਲ ਵੱਧਾ ਪੰਜਾਬ ਜਿਹੜਾ ਮੈਂ ਤੁਹਾਨੂੰ ਉਹਦੀ ਗੱਲ ਕਰਦੀ ਆ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਤੁਹਾਨੂੰ ਵੀ ਪਤਾ ਉਹਨਾਂ ਦੀ ਕੀ ਦੇਣ ਸੀ ਸਰਕਾਰੀ ਸਕੂਲਾਂ ਨੂੰ ਸਰਕਾਰੀ ਸਕੂਲ ਬੰਦ ਕਰ ਦਿੱਤੇ ਗਏ ਜਿੱਥੇ ਪੰਜ-ਪੰਜ ਕਲਾਸਾਂ ਸੀ ਉੱਥੇ ਇੱਕ-ਇੱਕ ਟੀਚਰ ਸੀ ਪਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਜੂਕੇਸ਼ਨ ਦੇ ਮਨਿਸਟਰ ਹਰਜੋਤ ਬੈਂਸ ਜੀ ਜਿਹੜੀ ਉਹਨਾਂ ਦੀ ਸੋਚ ਸਦਕਾ ਜਿਹੜੇ ਸਰਕਾਰੀ ਸਕੂਲ ਆ ਦੁਬਾਰਾ ਤੋਂ ਜਿਹੜੇ ਬਹੁਤ ਅੱਛੇ ਬਣਨੇ ਸ਼ੁਰੂ ਹੋ ਗਏ ਸਕੂਲ ਆਫ ਫੈਮਿਨੈਂਸ ਬਣਨੇ ਸ਼ੁਰੂ ਹੋ ਗਏ ਜਿਹੜੇ ਤੁਸੀਂ ਗੱਲ ਕਰਦੇ ਆ ਕਿ 5-5 ਸਕੂਲ ਪ੍ਰਿੰਸੀਪਲਾਂ ਨੂੰ ਦਿੱਤੇ ਸੀ ਹੁਣ ਤੁਸੀਂ ਦੇਖੋ ਕਿ ਉਹਨਾਂ ਨੇ ਜਿਹੜੀ ਟੀਚਰਾਂ ਦੀ ਭਰਤੀ ਕੀਤੀ ਆ ਹੁਣੇ ਮੇਰੇ ਹਲਕੇ ਦੇ ਵਿੱਚ 10-15 ਦਿਨ ਤੋਂ ਜਿੰਨੇ ਵੀ ਰਹਿੰਦੀਆਂ ਸੀਗੀਆਂ ਪੋਸਟਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਹੁਣ ਤਾਂ ਬਹੁਤ ਅੱਛਾ ਟੀਚਰ ਵੀ ਭਰਤੀ ਹੋ ਗਏ 12700 ਟੀਚਰ ਕੱਚੇ ਸੀ ਉਹਨਾਂ ਨੂੰ ਪੱਕੇ ਕਰ ਦਿੱਤਾ ਗਿਆ ਅਜੇ ਹੋਰ ਭਰਤੀਆਂ ਟੀਚਰਾਂ ਦੀਆਂ ਹੋਣੀਆਂ ਇਦਾਂ ਦੀ ਤਾਂ ਹੋਈ ਹੋਇਆ ਹੀ ਨਹੀਂ ਕਦੀ ਵੀ ਇਹਨਾਂ ਦਾ ਮੈਂ ਕਿੰਨੇ ਲਾ ਰਿਹਾ ਹਾਂ ਦੇਖੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ ਜੋ ਸਿੱਖਿਆ ਮੰਤਰੀ ਸਾਡੇ ਤੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ ਹੁਣ ਪ੍ਰਿੰਸੀਪਲਾਂ ਦੀ ਭਰਤੀ ਵੀ ਜਲਦੀ ਹੋਣ ਜਾ ਰਹੀ ਆ ਤੁਸੀਂ ਦੇਖੋ ਸਾਰੇ ਸਕੂਲਾਂ ਦੇ ਵਿੱਚ ਬਹੁਤ ਵਧੀਆ ਪੂਰਾ ਸਟਾਫ ਹੋਏਗਾ ਤੇ ਸਕੂਲਾਂ ਦਾ ਢਾਂਚਾ ਜਿਹੜਾ ਉਹ ਬਦਲ ਦਿੱਤਾ ਗਿਆ ਜਿੰਨੀਆਂ ਬਿਲਡਿੰਗਾਂ ਵਧੀਆ ਬਣਾ ਦਿੱਤੀਆਂ ਗਈਆਂ ਬੱਚਿਆਂ ਦੇ ਬੈਠਣ ਲਈ ਦਸਕ ਦੇ ਦਿੱਤੇ ਗਏ ਬੱਚਿਆਂ ਨੂੰ ਵਾਸ਼ਰੂਮ ਨਹੀਂ ਸੀ ਵਧੀਆ ਉਹ ਬਣਾ ਦਿੱਤੇ ਗਏ ਹੁਣ ਤਾਂ ਮੈਂ ਜਦੋਂ ਸਕੂਲਾਂ ਦੇ ਵਿੱਚ ਅਸੀਂ ਜਾ ਰਹੇ ਆ ਤੇ ਉਹ ਕਹਿ ਰਹੇ ਆ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਗ੍ਰਾਂਟ ਲਈਏ ਕਿੱਥੇ ਨੇ ਤਾਂ ਕਦੀ ਦੂਸਰੀਆਂ ਸਰਕਾਰਾਂ ਦੇ ਵਿੱਚ ਤਾਂ ਕਦੀ ਗ੍ਰਾਂਟ ਹੀ ਨਹੀਂ ਸੀ ਆਈ ਤੇ ਸਰਕਾਰੀ ਸਕੂਲ ਤਾਂ ਇਹਨਾਂ ਨੇ ਬੰਦ ਕਰਨ ਦੀ ਕਿ ਕਰਤੇ ਕੀਤੇ ਸੀ ਪਰ ਬਹੁਤ ਵਧੀਆ ਸਾਡੇ ਸਕੂਲ ਬਣ ਰਹੇ ਆ ਸਾਡੇ ਬੱਚੇ ਸਰਕਾਰੀ ਸਕੂਲ ਚ ਸਿੱਖਿਆ ਗਾ ਬੁਨਿਆਦੀ ਧਾਰ ਜਿਆਦਾ ਮਾਰਦੇ ਆ ਤੁਸੀਂ ਕੁਝ ਕਿ ਬਧਾਇਆ ਕਹੋ ਕੱਲ ਤਾਂ ਇਹ ਆਪ ਸਕੂਲ ਸਾਡੇ ਇੱਥੇ ਸਾਇੰਸ ਗਰੁੱਪ ਚਾਹ ਦੇ ਨੂੰ 4 ਸਾਲ ਹੋ ਗਏ ਅਜੇ ਤੱਕ ਸਾਨੂੰ ਇੱਕ ਵੀ ਲੈਕਚਰ ਆ ਨਹੀਂ ਮਿਲਿਆ ਮੈਡਮਾ ਜੀ ਮਾਨੂੰ ਮੰਗ ਕਰ ਰਹੇ ਆ ਦੇਖੋ ਮੈਡਮ ਜੀ ਉਹਦਾ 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 ਜਵਾਬ ਮੈਂ ਦਿੰਦੀ ਆ ਲੈਕਚਰਰ ਜਿਹੜੇ ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਜਿਹੜੀ ਲੈਕਚਰਰ ਦੀ ਭਰਤੀ ਰੁਕੀ ਹੋਈ ਸੀ ਕੋਈ ਉਹਦੇ ਉੱਤੇ ਕੋਰਟ ਦੀ ਸਟੇ ਲੱਗੀ ਹੋਈ ਸੀ ਹੁਣ ਦੇਖੋ ਪੂਰੇ ਸੰਘਰਸ਼ ਦੇ ਨਾਲ ਉਹ ਜਿਹੜਾ ਸਟੇ ਨੂੰ ਖਤਮ ਕੀਤਾ ਗਿਆ ਲੈਕਚਰਰਾਂ ਦੀਆਂ ਪੋਸਟਾਂ ਆ ਗਈਆਂ ਪ੍ਰਿੰਸੀਪਲ ਜਿਹੜੇ ਆ ਉਹਨਾਂ ਦੇ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਸਭ ਤੋਂ ਘਣਾਉਣਾ ਕੰਮ ਸੀ ਉਹਨਾਂ ਦਾ ਉਹ ਇਹ ਸੀ ਕਿ ਜਦੋਂ 1.5 ਸਾਲ ਹੋ ਜਾਂਦੇ ਸੀ ਉਦੋਂ ਉਹ ਆਪਣਾ ਕੰਮ ਸ਼ੁਰੂ ਕਰਦੇ ਜਦੋਂ ਕਾਲੀ ਨਾਲ ਕੰਮ ਸ਼ੁਰੂ ਕਰਦੇ ਸੀ ਉਹਦੇ ਵਿੱਚ ਕਮੀਆਂ ਪੇਸ਼ੀਆਂ ਛੱਡਦੇ ਸੀ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਹ ਜਾਣਬੁੱਝ ਕੇ ਛੱਡੀਆਂ ਜਾਂਦੀਆਂ ਸੀ ਤਾਂ ਕਿ ਕੋਰਟ ਚ ਜਾ ਕੇ ਸਟੇ ਹੋ ਜAVE ਸਾਨੂੰ ਕੰਮ ਕਰਨਾ ਨਾ ਪੈ ਜਾਵੇ ਹੁਣ ਉਹ ਦੇਖੋ ਹੌਲੀ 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 ਸਟੇ ਜਿਹੜੇ ਵੈਕੈਂਟ ਹੋ ਰਹੇ ਆ ਸਟੇ ਵੈਕੈਂਟ ਹੋ ਕੇ ਉਸ ਤੋਂ ਬਾਅਦ ਪੋਸਟਾਂ ਆ ਰਹੀਆਂ ਇੱਥੇ ਨਵੀਆਂ ਭਰਤੀਆਂ ਹੋ ਰਹੀਆਂ ਪ੍ਰਿੰਸੀਪਲ ਸਾਹਿਬਾਨ ਦੀਆਂ ਵੀ ਇੱਧੇ ਬਹੁਤ ਸਾਰੇ ਆਏ ਵੀ ਹੈ ਸਾਡੇ ਕੋਲ ਪ੍ਰਿੰਸੀਪਲ ਨੇ ਇੱਕ ਦੋ ਸਕੂਲਾਂ ਦੇ ਵਿੱਚੋਂ ਮੈਨੂੰ ਮੇਰੇ ਹਲਕੇ ਦੇ ਵਿੱਚੋਂ ਹੀ ਖਬਰਾਈ ਕਿ ਸਾਨੂੰ ਪ੍ਰਿੰਸੀਪਲ ਮਿਲ ਗਿਆ ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਸੀਂ 25% 25% ਸਟਾਫ ਦੇ ਨਾਲ ਸਾਨੂੰ ਜਿਹੜੇ ਸਾਰੇ ਡਿਪਾਰਟਮੈਂਟ ਮਿਲੇ ਸੀ ਜਦੋਂ ਆਪਾਂ ਸਰਕਾਰ ਸਟਾਰਟ ਕੀਤੀ ਆ ਹੌਲੀ ਹੌਲੀ ਕਰਕੇ ਉਹਨਾਂ ਨੂੰ ਦੇਖੋ ਕਿੱਥੋਂ 52000 ਨਵੀਆਂ ਭਰਤੀਆਂ ਜਿਹੜੀਆਂ ਹੋਈਆਂ ਉਹ ਸਰਕਾਰੀ ਮਹਿਕਮੇ ਦੇ ਵਿੱਚ ਹੀ ਹੋਈਆਂ ਨੇ ਸਾਰੀਆਂ ਉਹ ਹੌਲੀ ਹੌਲੀ ਫਿਲ ਕੀਤੀਆਂ ਜਾ ਰਹੀਆਂ ਔਰ ਇਹ ਵੀ ਪੋਸਟਾਂ ਬਹੁਤ ਜਲਦੀ ਭਰ ਦਿੱਤੀਆਂ ਜਾਂਦੀਆਂ ਨੇ ਧੰਨਵਾਦ ਕਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ